ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਜਿਹੜੀ ਅੱਜ ਤੁਹਾਡੇ ਨਾਲ ਵੀਡੀਓ ਸਾਂਝੀ ਕਰ ਰਿਹਾ, ਤੁਹਾਨੂੰ ਕੱਟੀਆਂ ਦਿਖਾਉਣ ਲੱਗਿਆ 14 ਨਗ, ਠੀਕ ਆ। ਮੰਡੀ ਵਾਲਾ ਕੰਮ ਕਰੀ ਬੈਠਾ ਬਾਈ, ਵੀ ਘਰੇ ਜਿਵੇਂ ਕਹਿੰਦੇ ਮੰਡੀ ਲਾਈ ਬੈਠਾ। ਇੰਨੀਆਂ ਕੱਟਾਂ ਸੀ ਬਾਗ ਜਾਂ ਆਮ ਛੋਟੀ ਮੰਡੀ ਤੇ ਜਿਹੜੀ ਪਸ਼ੂ ਮੰਡੀ ਛੋਟਾ ਲੱਗਦਾ ਲੋਕਲ, ਉਹਨਾਂ ਤੇ ਤੁਹਾਨੂੰ ਘੱਟ ਕੱਟੀ ਦੇਖਣ ਨੂੰ ਮਿਲੂਗੀ, ਜਿੰਨੀ ਤੋਂ ਵੱਧ ਬਾਈ ਦੇ ਕੋਲ ਕੱਟੀਆਂ ਘਰੇ ਖੜੀਆਂ, ਠੀਕ ਹੈ। ਟੋਟਲ 14 ਨਗ ਤੁਹਾਨੂੰ ਦਿਖਾ ਦਾਂਗੇ। ਉਮਰ ਘੱਟ ਤੋਂ ਘੱਟ 1 ਸਾਲ, ਵੱਧ ਤੋਂ ਵੱਧ ਸਵਾ ਸਾਲ ਤੇ 1.5 ਸਾਲ, ਠੀਕ ਹੈ। ਸਾਰਿਆਂ ਕੱਟਾਂ ਤੁਹਾਨੂੰ ਦੰਦੋਂ ਖੀਰੀਆਂ ਮਿਲਣਗੀਆਂ ਤੇ ਸਾਰਿਆਂ ਕੱਟਾਂ ਦੇ ਜਿਹੜੇ ਥਣ ਉਹ ਹੋਣਗੇ ਚਾਰ ਚਾਰ ਹੋਣਗੇ, ਵੱਖਰੀ ਫੋਟੋਆਂ ਕੋਈ ਨਹੀਂ ਹੋਊਗੀ, ਠੀਕ ਆ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਤੇ ਜਿਹੜੇ ਭਰਾ ਨੂੰ ਜਿਹੜੀ ਕੱਟੀ ਪਸੰਦ ਆਊਗੀ, ਚਾਹੇ ਵੀਡੀਓ ਕਾਲ ਕਰਕੇ ਦੇਖ ਲਿਓ ਬਾਅਦ ਚ ਤੇ ਚਾਹੇ ਕੋਲ ਆ ਕੇ ਤਸੱਲੀ, ਜੇ ਮਰਜ਼ੀ ਕੋਲ ਆ ਕੇ ਨਾ ਤੁਸੀਂ ਤਸੱਲੀ ਵੇਚ ਕਰ ਸਕਦੋਗੇ, ਕਿਉਂਕਿ ਤੁਸੀਂ ਪੈਸੇ ਲਾਉਣੇ ਦੇਣੇ, ਠੀਕ ਆ। ਤੇ ਬਾਕੀ ਕਰਾਂਗੇ ਬਾਈ ਨਾਲ ਗੱਲਬਾਤ, ਕੀ ਡਿਟੇਲ ਹੈਗੀ। ਸੋ ਲਾਸਟ ਤੱਕ ਜਿਹੜੀ ਵੀਡੀਓ ਪਹਿਲਾਂ ਜ਼ਰੂਰ ਦੇਖਣੀ ਆ ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਓ ਤਾਂ ਕਿ ਜਿਹੜੀ ਵੀਡੀਓ ਪਾਈ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਲੱਖੇ ਬਾਈ ਸਤਿ ਸ਼੍ਰੀ ਅਕਾਲ। ਹਾਂਜੀ ਬਾਈ ਵਧੀਆ, ਤੁਸੀਂ ਦੱਸੋ?
ਹਾਂ ਜੀ ਵਧੀਆ। ਐਡਰੈਸ ਬੋਲ ਦੀ ਪਹਿਲਾਂ ਆਪਾਂ।
ਬਾਈ ਪਿੰਡ ਆਪਣਾ ਹਰੀਗੜ੍ਹ ਹੈ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ ਹੈ।
ਧਨੌਲੇ ਤੋਂ 4-5 ਕਿਲੋਮੀਟਰ ਆ ਗਿਆ, ਇਧਰ ਬੜਬੜ ਨੇੜੇ ਆ ਗਿਆ, ਠੀਕ ਹੈ।
4 ਕਿਲੋਮੀਟਰ ਲੱਖੇ ਬਾਈ, ਬੜਬੜ ਤੋਂ 3 ਕਿਲੋਮੀਟਰ ਆ ਬਾਈ।
ਤੇ ਸੰਪਰਕ ਨੰਬਰ?
ਹਾਂ, 88376 68046 ਵੀਰੇ।
ਠੀਕ ਹੈ। ਜਿਵੇਂ ਪਹਿਲੇ ਨੰਬਰ ਤੇ ਆਹ ਕੱਟੀ ਹੈਗੀ ਬਾਈ, ਕਿੰਨੀ ਉਮਰ ਦੀ ਹੋ ਲਗਭਗ ਜੀ?
ਹਾਂਜੀ ਵੀਰੇ। ਲੱਖੇ ਇਹ ਵੀਰੇ ਹੈਗਾ ਲੱਖੇ 1.5 ਸਾਲ ਦੀ ਉਮਰ ਹੈ ਜੀ।
1.5 ਸਾਲ ਦੀ।
ਹਾਂਜੀ ਵੀਰੇ।
ਲੈ ਥਣ ਦਿਖਾ ਦਈਏ ਆਪਾਂ ਕੱਟੀ ਦੇ ਪਹਿਲਾਂ।
ਹਾਂ ਦਿਖਾਓ ਵੀਰੇ।
ਆਈ ਤੋਂ ਥਣਾਂ ਦੇ ਬਣਤਰ ਦੇਖ ਲਓ, ਥਣ ਚਾਰ ਆ ਸੋਹਣੇ ਗੈਪ 'ਚ ਲੱਗੇ ਵੇ।
ਇਹ ਜਮਾ ਸ਼ਾਹ ਕਾਲੀ ਹੈ ਵੀਰੇ ਲੱਖੇ, ਜਮਾ ਜੈਡ ਬਲੈਕ ਹੈ ਵੀਰੇ।
ਠੀਕ ਹੈ ਠੀਕ ਹੈ।
ਹਾਂ ਹਾਂ, ਬਸ ਇਹ ਥੋੜੀ ਜਿਹੀ ਉਹੀ ਲਾਲੀ ਜੀ ਦਿਖਾਉਂਦੀ ਹੈਗੀ।
ਬਸ ਥੋੜੀ ਊਂ ਹੀ ਲਾਲੀ ਜੀ ਮਾਰਦੀ ਹੈ ਨਾ। ਹਾਂ, ਕਈ ਜਿਵੇਂ ਅੱਖਾਂ ਦੇ ਖੜੇ ਆ। ਆਪਾਂ ਇਹ ਕਰਦੇ ਆ ਸਾਰਾ ਨਾ ਰਮਣੇ, ਤਿੰਨ ਕੱਟਾਂ ਤੋੜ ਦਿੰਦੇ ਆ ਪਹਿਲਾਂ ਚਾਰ ਕੁ, ਉਹ ਕੱਟੀਆਂ ਬਾਹਲੀਆਂ ਐ, ਵੀਡੀਓ ਲੰਬੀ ਬਾਹਲੀ ਬਣ ਜਾਊਗੀ,
ਹਾਂ ਬਾਈ। ਹਾਂ ਬਾਈ ਲੱਖੇ, ਚਲ ਐਂ ਕਰ ਲਓ ਫਿਰ, ਬਾਲੀਆਂ ਨੇ ਨਾ ਫਿਰ ਤੋਰੀਆਂ ਨਹੀਂ ਜਾਣੀਆਂ ਆਪਾਂ ਤੋਂ। ਹਾਂ, ਇਹ ਆਪਣੀ ਗਰੰਟੀ ਹੋਊਗੀ, ਕੋਈ ਗੱਲ ਨਹੀਂ।
ਵੀ ਲੰਘ ਲੰਘ ਦਾ ਕੋਈ ਦਿੱਕਤ ਨਹੀਂ।
ਹਾਂ ਆਪਣੀ ਗਰੰਟੀ ਹੋਊਗੀ ਸਾਰੇ ਪਾਸਿਓਂ।
ਠੀਕ ਹੈ ਠੀਕ ਹੈ।
ਹਾਂ,
ਲੈ ਪਹਿਲੇ ਨੰਬਰ ਵਾਲੀ ਕੱਟੀ ਮਿੱਤਰੋ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਦੇ ਹੈਗੇ। ਸਿੰਗ ਦੇਖ ਸਕਦੇ ਹੋ ਕਰਮ ਵਾਲੇ ਬਿਲਕੁਲ ਨਾਲ ਮੋੜੇ ਵੇ ਨੇਗੇ। ਬਾਕੀ ਬਿਲਕੁਲ ਜੈਡ ਬਲੈਕ ਵਾਲੀ ਆ ਗਈ, ਥਣ ਸੋਹਣੇ ਹੈਗੇ, ਬਸ ਥੋੜਾ ਜਿਹਾ ਨਾਰਮਲ ਜਿਹਾ ਵਜਨ ਜ਼ਰੂਰ ਘੱਟ ਹੈ। ਇਹ ਕਈ ਵਾਰ ਕਿਸੇ ਹਲਕੇ ਘਰੇ ਸੰਭੀ ਪਲੀ ਹੁੰਦੀ ਹੈ ਨਾ, ਉਹ ਜੱਜਮੈਂਟ ਕਰ ਲਏ। ਬਾਕੀ ਬਣਤਰ ਕੱਟੀ ਦੀ ਸੋਹਣੀ ਹੈਗੀ।
ਲੰਬੀ ਲੰਬੀ ਲੱਖੇ ਬਾਈ ਬਹੁਤ ਹੈਗੀ ਇਹ ਕੱਟੀ।
ਹਾਂ ਸੋਹਣੀ ਹੈ ਕੱਟੀ।
ਹਾਂ,
ਤੇ ਮੁੱਲ ਬਾੜੀ ਰਮਣੇ ਫਿਰ ਬਾਈ
ਮੁੱਲ ਬਾਈ ਲੱਖੇ ਆਪਾਂ ਫੋਨ ਤੇ ਹੀ ਕਰਾਂਗੇ ਬਾਈ।
ਸਾਰਿਆਂ ਕੱਟਾਂ ਦੀ ਜਾਇਜ਼ ਹੀ ਹੋਣਗੇ?
ਹਾਂ ਬਾਈ, ਬਸ ਜਾਇਜ਼ ਹੀ ਹੋਣਗੇ ਲੱਖੇ ਬਾਈ।
ਜੇ ਆਪਾਂ ਐਸਟੀਮੇਟ ਜਾਂ ਦੱਸ ਵੀ ਘੱਟ ਤੋਂ ਘੱਟ ਰੇਟ, ਵੱਧ ਤੋਂ ਵੱਧ ਰੇਟ
ਬਸ ਐਸਟੀਮੇਟ ਤੁਸੀਂ ਲਾ ਲਓ 15,000 ਤੇ ਐਂਡ ਬਸ ਲਾ ਲਓ ਤੁਸੀਂ
ਐਂਡ ਕਾ ਐਂਡ, ਠੀਕ ਹੈ।
22-23,000 ਰੁਪਇਆ ਲਾ ਲਓ ਬਸ ਐਂਡ। ਹਾਂ ਬਸ ਇੱਥੇ ਜੇ ਲਾ ਲਓ।
ਜਿੰਨੀ 15,000 ਤੋਂ ਲੈ ਕੇ ਸਟਾਰਟ ਹੋ ਕੇ ਮਿੱਤਰੋ ਤੁਹਾਨੂੰ 22-23 ਹਜ਼ਾਰ, ਜਿਵੇਂ ਆਹ ਕੱਟਾਂ ਆਏ ਮੰਨ ਲਓ ਵੀ ਵੱਡੀਆਂ ਇਹ ਇਧਰ ਨੂੰ ਲਾ ਲਓ, ਇਹ 22-23 ਹਜ਼ਾਰ ਦੇ ਗੇੜ 'ਚ ਤੁਹਾਨੂੰ ਐਸਟੀਮੇਟ, ਬਾਕੀ ਮੌਕੇ ਤੇ ਜਦੋਂ ਤੁਹਾਨੂੰ ਪਸੰਦ ਹੋਵੇ ਕਰ ਲਾਂਗੇ ਨਾ ਬਾਈ ਗੱਲ।
ਹਾਂ ਬਾਕੀ ਜੇ ਕਿਸੇ ਨੇ ਦੜਾ ਮੰਗਾਉਣਾ ਫਿਰ ਆਪਾਂ ਹੋਰ ਵੀ ਕੋਈ ਗੱਲ ਨਹੀਂ ਆ।
ਫਿਰ ਦੜਾ ਹੋਵੇ ਤਾਂ ਉਹ ਵੀ ਘੱਟ ਜੂਗਾ, ਠੀਕ ਹੈ।
ਹਾਂ ਹਾਂ,
2 ਨੰਬਰ ਕੱਟੀ ਹੈਗੀ, ਇਹ ਕਿੰਨੀ ਉਮਰ ਦੀ ਹੈਗੀ?
ਇਹ ਵੀ ਲੱਖੇ 1.5 ਸਾਲ ਦੀ ਆ ਕੱਟੀ ਵੀਰੇ।
ਇਹ ਵੀ 1.5 ਸਾਲ ਦੀ ਹੈ।
ਹਾਂ ਹਾਂ ਲੱਖੇ ਬਾਈ।
ਸੂਹ ਸੋਹਣੀ ਹੈ ਨਾ, ਰਾਜੀ ਰੂਜੀ। ਤੇ ਲੈ ਪਹਿਲਾਂ ਥਣ ਦਿਖਾ ਦੀ ਕੱਟੀ ਦੇ।
ਹਾਂ ਦਿਖਾਓ ਬਾਈ,
ਝੋਲੀ ਬਹੁਤ ਚੰਗੀ ਹੈ ਨਾ।
ਬਹੁਤ ਸੋਹਣੀ ਝੋਲੀ ਆ ਲੱਖੇ ਬਾਈ।
ਆ ਗਈ ਗ੍ਰੇਡਡ ਨਾ, ਗ੍ਰੇਡਡ ਬੱਲੀ ਕੱਟੀ ਆ ਗਈ।
ਹਾਂ, ਥੋੜਾ ਜਿਹਾ ਬੱਲ ਹੈ ਵੀਰੇ। ਹਾਂ ਹਾਂ,
ਹਾਂ ਪੂਛ ਵੀ ਵੱਧ ਚਿੱਟੀ ਹੈਗੀ ਤੇ ਮੱਥੇ ਵਾਲਾ ਗ੍ਰੇਡਡ ਕੱਟੀ ਬੋਲਦੇ ਨੇ ਆਪਾਂ ਨੂੰ। ਤੇ ਹੈ ਬਣ ਕੱਟੀ ਸੋਹਣੀ ਬੜੀ ਹੈ।
ਸੋਹਣੀ ਦਾ ਵੀਰੇ ਨਖਰਾ ਬਹੁਤ ਆ ਕੱਟੀ ਦਾ।
ਹਾਂ ਹਾਂ, ਸਿੰਗ ਦੇਖੋ ਕਰਮ ਵਾਲੇ ਦਾ, ਬਿਲਕੁਲ ਸਰੀਰ ਦੀ ਬਣਤਰ ਗੋਲ ਮਟੋਲ ਹੈ ਤੇ ਝੋਲੀ ਥਣ ਬੜੇ ਬਾਕਮਾਲ ਲੱਗੇ ਵਾ, ਠੀਕ ਹੈ।
ਸੋਹਣਾ ਕੱਟਿਆ। ਬਾਕੀ ਜਿਹੜੇ ਪੁਰਾਣੇ ਜੇਬ ਚ ਪੈਸੇ ਲਾਉਣੇ ਭਾਈ, ਸਮਝ ਉਹਦੀ ਹੈ ਵੀ ਕੀ ਸਮਝਣਾ ਹਨਾ। ਤੋਰ ਕਿਸੇ ਨੂੰ ਦਿਖਾਤੀ ਕੱਟੀ, ਸੋਹਣੀ ਚਾਲ ਚ ਕੱਟੀ ਆ ਗਈ। 2 ਨੰਬਰ ਕੱਟੀ ਲਗਭਗ 1.5 ਸਾਲ ਦੀ ਉਮਰ ਹੈ, 3 ਵੀ 1.5 ਸਾਲ ਦੀ ਹੋਈ, 4 5 6, ਮਤਲਬ ਪਹਿਲਾਂ 6 ਕੱਟਣ 1.5 1.5 ਸਾਲ ਦੀ ਹੋਣੀ ਹੈ ਨਾ।
ਹਾਂ ਹਾਂ ਲੱਖੇ ਬਾਈ, ਬਸ ਇੰਨੀ ਕੁ ਐਸਟੀਮੇਟ ਜਾਏਗਾ।
ਹਾਂ, 3 ਨੰਬਰ ਕੱਟੀ ਆ ਗਈ।
ਹਾਂ ਬਾਈ, ਬਸ ਇਹ ਵੀ ਲੱਖੇ 1.5 ਸਾਲ ਦੇ ਆ ਬਾਈ।
ਇਹ ਕਿੰਨੀ ਕੁ ਉਮਰ ਦੀ? ਇਹ ਬਸ ਆ 1.5 ਸਾਲ ਦੀ ਹੈ ਨਾ।
ਹਾਂ
ਹਾਂ, ਲੈ ਥਾਣਾ ਪੈਂਦੀ ਦਿਖਾ ਦੀ ਕੱਟੀ ਦੇ। ਝੋਲਾਂ ਬਹੁਤ ਚੰਗੀਆਂ ਨਾ।
ਹਾਂ, ਇਹ ਵੀ ਕਾਲੀ ਆ ਵੀਰੇ ਜਮਾ, ਬਸ ਮਾੜੀ ਮੋਟੀ ਚਿੱਟੀ ਆ ਇਹ।
ਬਾਕੀ ਇਹ ਵਾਲਾ ਕਾਲੀ ਥੋੜੀ ਮਾੜੀ ਮੋਟੀ, ਮਾੜੀ ਮੋਟੀ ਅੱਧਾ ਕੁ ਇੰਚ ਮਸਾਂ ਹੀ ਚਿੱਟੀ ਹੋਊਗੀ।
ਹਾਂ ਹਾਂਜੀ ਬਾਈ,
ਠੀਕ ਹੈ। ਬਾਕੀ ਸਿੰਗਾਂ ਦੇ ਮਤਲਬ ਤੁਹਾਨੂੰ ਦਿਖਾ ਦਿਆਂ ਤੋਰ ਕੇ ਕੱਟੀ ਦਾ ਨਾ।
ਇਹਦਾ ਵੀ ਬਹੁਤ ਨਖਰਾ ਹੈ ਵੀਰੇ ਲੱਖੇ ਕੱਟੀ ਦਾ।
ਸੋਹਣੀ ਹੈ ਨਾ ਮੱਥੇ ਮੁੱਥੇ ਦੀ ਸਿੰਗਾਂ ਸੁੰਗਾਂ ਦੀ।
ਹਾਂ, ਇਹ ਜਮਾ ਕਾਲੀ ਹੈਗੀ।
ਹਾਂ, ਬਾਕੀ ਸਰੀਰ ਨੂੰ ਚਮਕ ਵੀ ਸੋਹਣੀ ਹੈ ਕੱਟੀ ਦੀ।
ਹਾਂ, ਬਣਤਰ ਬਹੁਤ ਜ਼ਿਆਦਾ ਇਹਦੀ ਚੰਗੀ ਹੈ ਤੇ ਚਮਕ ਬਹੁਤ ਹੈ ਇਹਦੇ ਸਰੀਰ 'ਚ।
ਹਾਂ ਹਾਂ, ਮੈਂ ਕਹਿਣ ਲੱਗਿਆ ਵੀ ਸ਼ਾਈਨਿੰਗ ਜੀ ਮਤਲਬ ਵੱਖਰੀ ਆ, ਚੰਗੀ ਕੱਟੀ ਹੈ ਨਾ।
ਹਾਂ ਹਾਂ
ਤੇ ਬਾਕੀ ਵੀਰ ਨੇ ਇਹ ਨਹੀਂ ਕਿਹਾ ਵੀ ਭਾਈ ਇਹ ਫਲਾਣੀ ਫਲਾਣੇ ਸੀਮਨ ਦੀ ਆ, ਫਲਾਣੀ ਫਲਾਣੀ ਮੱਝ ਦੀ ਆ, ਕੁਛ ਨਹੀਂ ਵਾ, ਲਿਆਂਦੀ ਕੱਟੀ ਤੇ ਤੁਹਾਨੂੰ ਕੱਟੀ ਦੇ ਦੇਣੀ ਆ। ਉੱਤੋਂ ਦੇਖ ਕੇ ਲਿਓ, ਥਾਣ ਤੁਹਾਨੂੰ 4 ਮਿਲ ਜਾਣਗੇ, ਸੋਹਣੇ ਗੈਪ 'ਚ ਮਿਲਣਗੇ, ਕੱਦ ਕਾਠ ਤੁਹਾਡੇ ਸਾਹਮਣੇ, ਸਿੰਗਾਂ ਦੀ ਬਣਤਰ ਤੁਹਾਡੇ ਸਾਹਮਣੇ, ਠੀਕ ਹੈ ਜੀ।
ਹਾਂਜੀ ਵੀਰੇ।
ਤੇ ਰੇਟ ਬਾਈ ਦੇ ਬਿਲਕੁਲ ਵਾਜਬ ਜਿਹੇ ਹੁੰਦੇ ਨੇਗੇ। ਤੇ ਅੱਗੇ ਵੀ 4 ਨੰਬਰ ਕੱਟੀ, ਲੈ ਪਹਿਲਾਂ ਵੀ ਥਾਣ ਦਿਖਾ ਦੀ ਉਸਨੂੰ ਕੱਟੀ ਦੇ।
ਹਾਂ
ਝੋਲਾ ਸਾਰਾ ਕੱਟਣ ਦੀ ਮਤਲਬ ਉਹ ਆ ਨਾ।
ਹਾਂਜੀ ਵੀਰੇ,
ਬਾਕੀ ਸਿੰਗਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋਗੇ, ਚੰਗੀ ਆ ਕੱਟੀ।
ਸਿੰਗ ਮੋੜਨ ਲੱਗ ਰਹੀ ਹੈ ਵੀਰੇ।
ਹਾਂ ਬਿਲਕੁਲ ਬਿਲਕੁਲ।
ਹਾਂ
ਲੈ ਇੱਧਰ ਇੱਕ ਸਾਈਡ ਨੂੰ ਧੱਕੀ ਚੱਲੀ ਨਾਲ ਦੇ ਨਾ।
ਠੀਕ ਹੈ ਵੀਰੇ।
ਤੇ ਬਾਕੀ ਲੰਗ ਲੁੰਗ ਦੀ ਬਾਈ ਗਾਰੰਟੀ ਹੋਊਗੀ। 5 ਨੰਬਰ ਕੱਟੀ ਆ ਗਈ, ਇਹ ਵੀ ਬਸ ਮਤਲਬ ਡੇਢ ਤੋਂ ਮਾੜੀ ਮੋਟੀ ਪਹਿਲਾਂ ਹੀ ਘੱਟ ਹੋਵੇ ਨਾ।
ਹਾਂ ਹਾਂ ਲੱਖੇ ਬਾਈ, ਬਸ
ਇਹ ਮਾੜਾ ਜਿਹਾ ਬੱਲ ਜ਼ਰੂਰ ਆ ਮੱਥੇ ਤੇ।
ਮਾੜਾ ਮੋਟਾ ਜਾਏਗਾ।
ਬਾਕੀ ਸਿੰਗ ਬਹੁਤ ਸੋਹਣਾ ਕੱਟੀ ਦਾ।
ਹਾਂ, ਇਹ ਝੋਲੀ ਬਾ ਕਮਾਲ ਹੈ ਲੱਖੇ ਬਾਈ।
ਤੇ ਥਣ ਦਿਖਾ ਦੇ। ਸਹੀ ਗੱਲ ਹੈ, ਝੋਲੀ ਚੰਗੀ ਹੈ ਨਾ।
ਹਾਂ
ਤੇ ਬਾਕੀ ਪੁੱਠਾ ਪੜਾ ਕਰਮ ਵਾਲੇ ਵਧੀਆ ਚੜਾਈ ਹੈਗੀ। ਸਰੀਰ ਦੀ ਬਣਤਰ ਜਿੰਨੀ ਕੁੱਲ ਮਿਲਾ ਕੇ ਕੱਟੀ ਦੀ ਸੋਹਣੀ ਆ। ਮਤਲਬ ਪਹਿਲਾਂ 5 ਕੱਟਾਂ ਇੱਕੋ ਹਾਣ ਪੁਰਾਣੇ ਚ ਹੋਣੀਆਂ, ਮਾੜਾ ਮੋਟਾ ਭਲਾ ਹੀ ਫਰਕ ਹੋਵੇ।
ਹਾਂ ਲੱਖੇ ਬਾਈ।
ਅੱਗੇ ਆਪਣੇ ਕੋਲ 6 ਨੰਬਰ ਕੱਟੀ, ਇਹ ਮਤਲਬ ਇਹ ਚਾਹ 5 ਤੇ 6 ਇੱਕ ਹਾਣੇ ਹੋਣੀ ਆ ਨਾ।
ਹਾਂ ਬਾਈ ਲੱਖੇ। ਹਾਂ, ਬਸ ਇੱਕੋ ਹੀ ਹਾਣ ਪਰਮਾਨ ਜਾ ਲੱਖੇ ਬਾਈ।
ਇੱਥੋਂ ਥਾਣ ਦੇਖ ਲਓ 4 ਹੀ, ਠੀਕ ਹੈ। ਤੇ ਬਾਕੀ ਫੇਸ ਕੁਆਲਿਟੀ ਦਿਖਾ ਦੇ ਬਾਈ।
ਸਿੰਗੇ ਵੀ ਮੋੜਨ ਲੱਗ ਰਹੀ ਆ ਲੱਖੇ ਬਾਈ।
ਸਿੰਘ ਬਿਲਕੁਲ ਨਾਲ ਮੋੜਿਆ, ਬਿਲਕੁਲ ਬਰੀਕ ਸਿੰਗ ਨੇ, ਕੋਈ ਮੋਟੇ ਨਹੀਂ ਹੈਗੇ ਵੀ ਦੁੱਪੜ ਜੇ ਸਰੀਰ ਦੀਆਂ ਜਾਂ ਦੁੱਪੜ ਸਿੰਗਾਂ ਦੀਆਂ ਨੇਗੀਆਂ, ਚੰਗੀਆਂ ਕੱਟੀਆਂ, ਠੀਕ ਆ।
ਹਾਂ ਨਾ ਨਾ ਬਾਈ।
ਇਹ ਹੋ ਗਈ 6 ਨੰਬਰ। ਹੁਣ ਆ ਗਿਆ ਆਪਣੇ ਕੋਲ 7 ਨੰਬਰ ਹਨਾ।
ਹਾਂ ਬਾਈ।
ਤੇ ਥਾਣ ਦੇਖੋ ਕੱਟੀ ਦੀ ਯਾਰ। ਝੋਲਾਂ ਬਹੁਤ ਚੰਗੀਆਂ ਨੇ ਸਾਰਾ ਕੱਟਾਂ ਐਤਕੀ ਤਾਂ।
ਹਾਂ ਲੱਖੇ, ਝੋਲੀ ਦੀ ਕੱਟੀ ਹੁੰਦੀ ਆ ਲੱਖੇ ਬਾਈ ਹਨਾ।
ਹਾਂ, ਮੇਨ
ਆਪਾਂ ਉਹੀ ਕਹੀ ਜਾਈਏ ਵੀ ਇਹ ਫਲਾਨੇ ਸੀਮਨ ਦੀ ਆ, ਫਲਾਨੇ ਸੀਮਨ ਦੀ, ਆਪਾਂ ਨਹੀਂ ਇਹ ਦਾਵਾ ਕਰਦੇ।
ਮੇਨ ਝੋਲੀ ਦੀ ਆ ਨਾ।
ਮੇਨ ਝੋਲੀ ਦਾ ਸਿੰਗ, ਬਾਕੀ ਦੇਖਣੀ ਪਾਖਣੀ ਵਾਲੇ ਦੇ ਸਾਹਮਣੇ ਆ ਹਨਾ।
ਹਾਂ, ਬਾਕੀ ਅੱਜ ਦੇਖੋ ਸਿੰਗ ਦੇਖੋ, ਬਿਲਕੁਲ ਓਰੀਜਨਲ ਸਿੰਗ ਹੈ ਤੇ ਬਿਲਕੁਲ ਪਤਲੇ ਹੈ ਨਾ।
ਹਾਂ, ਵਿੱਚ ਅਗਲਾ ਕਹਿੰਦਾ ਪਤਾ ਨਹੀਂ ਬਣਾਇਆ ਹੋਇਆ ਹਨਾ, ਇਹ ਚੀਜ਼ ਦੀ ਆਪਾਂ ਤਸੱਲੀ ਦਿੰਦੇ ਆ ਵੀ ਇਹ ਚੀਜ਼ ਨਹੀਂ ਹੈਗੀ ਆਪਣੇ।
ਹਾਂ, ਓਰੀਜਨਲ ਆ ਗਏ, ਠੀਕ ਹੈ।
ਹਾਂ ਹਾਂਜੀ ਵੀਰੇ ਲੱਖੇ।
ਇਹ ਹੋ ਗਈ ਸੀ ਆਪਣੀ ਮੰਨ ਲਓ 7 ਨੰਬਰ। ਅੱਗੇ ਗਿਆ ਆਪਣੇ ਕੋਲ 8 ਨੰਬਰ, ਠੀਕ ਹੈ।
8 ਨੰਬਰ,
ਇਹ ਮਤਲਬ ਐਸਟੀਮੇਟਡ ਕਿੰਨੀ, ਸਵਾ ਕੁ ਸਾਲ ਦੀ ਹੋਊ?
ਇਹ ਬਸ ਸਵਾ ਕੁ ਸਾਲ ਦੀ ਲਾ ਲਓ ਬਾਈ।
ਠੀਕ ਹੈ। ਥਣ 4 ਆ ਗਏ ਤੇ ਮੱਥੇ ਦੀ ਬੱਲ ਆ ਗਿਆ, ਬੱਲੀ ਕੱਟੀ ਆ ਗਿਆ।
ਹਾਂ, ਇਹ ਬੱਲ ਹੈ। ਹਾਂ ਬਾਈ, ਥੋੜਾ ਜਿਹਾ ਪੈਰ ਚਿੱਟੇ ਨੇਗੇ।
ਬਾਕੀ ਸਿੰਗ ਬਹੁਤ ਸੋਹਣਾ ਨਾ ਕੱਟੀ ਦਾ, ਥੋੜੀ ਬਹੁਤ ਲਿਆ ਦਿਓਲ ਜੀ ਕਰਦੀ ਹੋਊਗੀ।
ਹਾਂ
ਮਗਰ ਦੋ ਪੈਰ ਚਿੱਟੇ ਆ ਗਏ, ਹੋ ਸਕਦਾ ਕਿਸੇ ਨੇ ਨੀਲੀ ਦਾ ਟੀਕਾ ਭਰਾਇਆ ਹੋਵੇ ਤਾਂ ਕਰਕੇ ਯਾਰ ਬੱਚਾ ਇਸ ਤਰ੍ਹਾਂ ਦਾ ਆ ਗਿਆ ਨਾ।
ਤੇ ਹੁਣ ਆ ਗਿਆ ਆਪਣੇ ਕੋਲ 9 ਨੰਬਰ।
ਹਾਂ ਬਾਈ ਲੱਖੇ।
ਤੇ ਇਹ ਮਤਲਬ ਵੀ ਉਹੀ ਸਵਾ ਕੁ ਸਾਲ ਵਾਲੇ ਘੇਰੇ ਚ ਹੈਗੇ ਨਾ।
ਬਸ। ਹਾਂ ਬਾਈ।
ਬਾਕੀ ਥਣ ਸਾਰਾ ਕੁਝ ਤੁਹਾਨੂੰ ਜਿਵੇਂ ਕਿਹਾ ਵੀ ਚਾਰ ਚਾਰ ਹੀ ਮਿਲਣਗੇ, ਸੋਹਣੇ ਗੈਪ ਚ ਮਿਲਣਗੇ। ਬਾਕੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ, ਠੀਕ ਹੈ। ਠੀਕ ਹੈ ਜੀ, ਅੱਗੇ ਦਿਖਾ ਦਈਏ ਆਪਾਂ ਕੱਟੀ 10 ਨੰਬਰ।
ਝੋਲੀ ਦਿਖਾਓ ਲੱਖੇ ਬਾਈ ਇਹਦੀ ਕੱਟੀ ਦੀ।
ਹਾਂ, ਝੋਲੀ ਬਹੁਤ ਚੰਗੀ ਹੈ ਨਾ।
ਦੇਖੋ ਕਿੰਨੀ ਆ ਉਹ ਆ, ਪੇੜੇ ਵਾਂਗੂ ਆ ਨਾ ਜਮਾ।
ਸਹੀ ਹੈ, ਸਹੀ ਹੈ, ਚੰਗੀ ਹੈ ਕੱਟੀ।
ਹਾਂਜੀ ਬਾਈ।
ਤੇ ਇੱਥੇ ਤੁਹਾਨੂੰ ਮੂੰਹ ਦੀ ਬਣਤਰ, ਬਾਕੀ ਸਿੰਗ ਦੇਖੋ ਯਾਰ ਬਿਲਕੁਲ ਨਿੱਕਾ ਜਿਹਾ ਤੇ ਨਾਲ ਦੀ ਨਾਲ ਹੀ ਕੱਟੀ ਜਿਹੜੀ ਮੋੜਦੀ ਆਉਂਦੀ ਹੈ ਨਾ।
ਦੇਖੋ ਇਹਦੀ ਫੇਸ ਕੁਆਲਿਟੀ। ਹਾਂ ਹਾਂ ਵੀਰੇ।
ਤੇ ਇਹ ਆਪਾਂ ਜਿਵੇਂ ਰਮਣੇ ਗੱਲ ਕੀਤੀ ਹੈ ਬਾਈ ਵੀ ਘੱਟ ਤੋਂ ਘੱਟ 15 ਵਾਲਾ, ਇਹ 15 ਵਾਲੇ ਗੇੜ ਚ ਆ ਗਈ ਇਹ।
ਹਾਂ ਬਸ ਇਹ ਤੁਸੀਂ 15 ਗੇਟ ਚਲਾ, ਜੇ ਕੋਈ ਦੜਾ ਲਓ 15 ਦੇ ਹਿਸਾਬ ਨਾਲ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਆ, ਠੀਕ ਆ।
ਹਾਂਜੀ ਬਾਈ।
ਤੇ ਅੱਗੇ ਆਪਣੇ ਕੋਲ ਕੱਟੀ 11 ਨੰਬਰ,
ਹਾਂ,
ਇਹਦੀ ਕਿੰਨੀ ਉਮਰ ਲਾ ਐਸਟੀਮੇਟ?
ਇਹਦੀ ਬਸ ਲੱਖੇ।
ਬਸ ਸਵਾ ਸਾਲ ਵਾਲੇ ਘੇਰੇ ਚ ਨਾ।
ਹਾਂ ਬਾਈ ਹਾਂ।
ਠੀਕ ਹੈ।
ਯਾਰ ਪਿੱਠ ਪੋੜਾ ਬਹੁਤ ਚੰਗਾ ਵੀਰੇ ਕੱਟੀ ਦਾ, ਝੋਲੀ ਝਾਲੀ ਬਾਹ ਕਮਾਲ ਹੈਗੀ।
ਤੇ ਬਾਕੀ ਝੋਲੀ ਚੰਗੀ ਹੈ ਨਾ ਕੱਟੀ ਦੀ।
ਹਾਂਜੀ ਬਾਈ।
ਲੈ ਕਰੀ ਸਿੱਧੀ, ਇਹਨੂੰ ਪਤਾ ਦਿਖਾ ਦਈਏ ਇਹਦੀ। ਇਹ ਇੱਥੋਂ ਪੁੱਠੇ ਦੀ ਬਣਤਰ ਚੈੱਕ ਕਰੋ ਸੀ ਯਾਰ ਹਨਾ।
ਇਹ ਲੱਖੇ ਬਾਈ ਆਪਾਂ ਨਾ ਮਤਲਬ ਕਿ ਇਹਦੀ ਜਾਨ ਬਚਾਈ ਹੈ, ਸਾਡੇ ਕੱਲ ਕੱਟਿਆਂ ਵਾਲੇ ਲਈ ਜਾਂਦੇ ਸੀਗੇ, ਇਹ ਆਪਾਂ ਉਹਨਾਂ ਦੀ ਗੱਡੀ ਚੋਂ ਲਹਾਈ ਹੈਗੀ।
ਅੱਛਾ, ਆ ਕੱਟੀ ਚਲੋ ਵਧੀਆ।
ਹਾਂਜੀ, ਮੈਂ ਆਪਾਂ ਸਿੰਗ ਨਹੀਂ ਦੇਖਿਆ, ਆਪਾਂ ਇਹਦੀ ਕੁਆਲਿਟੀ ਦੇਖੀ ਹੈ ਵੀ ਕੋਈ ਗੱਲ ਨਹੀਂ ਹਨਾ। ਵਿੱਚ ਵੀਰ ਕਹਿੰਦੇ ਨੇ ਵੀ ਸਿੰਗ ਥੋੜਾ ਪਿੱਛੇ ਹੈ।
ਹਾਂ, ਜਿਹੜੀ ਥੋੜਾ ਐ ਮੰਨ ਲਾ ਵੀ ਊਂ ਤਾਂ ਮੋੜਦੀ ਆਉਂਦੀ ਆ, ਆਪਾਂ ਥੋੜਾ ਥੱਲੇ ਕਰਕੇ ਮੋੜੂਗੀ, ਥੱਲੇ ਕਰਕੇ ਮੋੜੂਗੀ।
ਹਾਂ ਹਾਂ ਹਾਂ, ਥੋੜਾ ਵੀ ਦੂਰੋਂ ਮੋੜੂਗਾ। ਹਾਂ, ਵੀ ਸਾਨੂੰ ਚੰਗੀ ਲੱਗੀ, ਆਪਾਂ ਕਿਹਾ ਵੀ ਚੱਲ ਕੋਈ ਗੱਲ ਨਹੀਂ।
ਬਾਕੀ ਪੁੰਨ ਦਾ ਕੰਮ ਕਰਿਆ ਯਾਰ, ਪੁੰਨ ਚ ਤਾਂ ਜੇ ਮਤਲਬ ਜੇ ਜਿੰਨੇ ਤੂੰ ਲੈ ਲਈ ਨਾ ਵੀ ਨਫਾ ਦੂ ਤੈਨੂੰ, ਨਾ ਵੀ ਨਫਾ ਦੂ, ਇਹ ਪੁੰਨ ਨਾਲ ਨਫਾ ਹੀ ਆਪਾਂ ਨੂੰ।
ਹਾਂ ਪੁੰਨ। ਹਾਂ, ਵੀ ਤਾਂ ਵੀ ਆਪਾਂ ਨੂੰ ਕੋਈ ਗੱਲ ਨਹੀਂ। ਹਾਂਜੀ, ਫਿਰ ਵੀ ਕੋਈ ਗੱਲ ਨਹੀਂ ਹਨਾ।
ਹਾਂ, ਇਹ ਵੀ ਨਫਾ ਹੀ ਮੰਨ ਪੁੰਨ ਨੂੰ।
ਹਾਂ
ਅੱਗੇ ਆਪਾਂ ਨੂੰ ਕੱਟੀ 12 ਨੰਬਰ ਨਾ, ਮਤਲਬ ਤਿੰਨੇ ਕੱਟਾਂ ਸਾਲ ਸਾਲ ਦੇ ਲੱਗਦੇ ਨਾ ਐਸਟੀਮੇਟ, 12, 13 ਤੇ 14 ਨੰਬਰ ਨਾ, ਸਾਲ ਸਾਲ ਦੇ ਘੇਰੇ ਚ।
ਹਾਂਜੀ। ਹਾਂ ਬਾਈ। 14, ਹਾਂ ਬਾਈ।
ਤੇ ਬਾਕੀ ਮਤਲਬ ਵੀ ਸਾਰੀ ਕਾਲੀ ਹੈਗੀ ਨਾ।
ਜਮਾ ਕਾਲੀ ਹੈ, ਸ਼ਾਹ ਕਾਲੀ ਹੈਗੀ।
ਲੈ ਮੂੰਹ ਦਿਖਾ ਦੀ ਕੱਟੀ ਦਾ। ਠੀਕ ਹੈ। ਬਾਕੀ ਸਰੀਰ ਦੀ ਬਣਤਰ ਕੱਟੀ ਸੋਹਣੀ ਹੈਗੀ। ਲੈ ਥਾਂ ਦਿਖਾਈ ਕੱਟੀ ਦੇ। ਬਸ ਸਾਡੇ ਕੋਈ ਗੱਲ ਨਹੀਂ, ਥੋੜੀ ਔਲ ਜੀ ਮੰਨਦੀ ਆ।
ਡਰਦੀ ਹੈ। ਹਾਂ।
ਆਹ ਕਿੱਦਾਂ ਦੀ ਆ ਗਈ? ਇਹ ਬੂਰੀ ਆ ਕਿ ਰੋਸ਼ੀ ਆ?
ਇਹ ਰੋਸ਼ੀ ਬੁਰੀ ਜੀ, ਬੁਰੀ ਜੀ ਆ ਗਈ, ਰੋਸ਼ੀ ਥੋੜੀ ਜੀ।
ਨਾ ਤਾਂ ਪਿਆਰ ਬੂਰੀ ਬਣੀ ਆ ਨਾ ਇਹ, ਤੇ ਨਾ ਕਾਲੀ ਰਹੀ ਹੈ ਇਹ।
ਹਾਂ ਹਾਂ
ਆ ਗਈ ਮਿੱਤਰੋ ਰੋਸ਼ੀ ਜੀ ਕੱਟੀ, ਤੇ ਥਣ ਵੀ ਲਾਲ ਰੰਗ ਚ ਆ ਗਏ, ਪਿਆਜੀ ਰੰਗ ਚ ਇਹਦੇ ਹਨਾ, ਗਾਵਾਂ ਵਾਲੇ ਵਾਗ ਬਣੂਦੇ ਕਰਮ ਵਾਲੀ ਦਾ।
ਹਾਂ ਹਾਂ।
ਬਾਕੀ ਮੱਥੇ ਵੱਲ ਆ ਗਿਆ, ਸਿੰਗ ਦੇਖ ਸਕਦੇ ਹੋ ਕਿ ਨਾਲ ਦੀ ਨਾਲ ਜਿਹੜੇ ਮੋੜਦੀ ਆਉਂਦੀ, ਠੀਕ ਹੈ ਜੀ। ਤੇ ਲਾਸਟ ਆਈ ਆਪਣੇ ਕੋਲ ਕੱਟੀ 14 ਨੰਬਰ ਆਹ, ਸਾਲ ਕੁ ਦੀ ਉਮਰ ਵਾਸਤੇ ਐਸਟੀਮੇਟਡ ਆ।
14 ਨੰਬਰ ਲੱਖੇ ਬਾਈ। ਹਾਂ ਬਾਈ।
ਬਾਕੀ ਤੁਹਾਨੂੰ ਥਣ ਦਿਖਾ ਦਿੰਦਾ, ਥਣ ਚਾਰ ਨੇਗੇ। ਤੇ ਮੂੰਹ ਮੰਤਰ ਦਿਖਾ ਦੇ ਬਈ। ਸੋਹਣੀ ਹੈ ਕੱਟੀ।
ਫੇਸ ਕੁਆਲਿਟੀਆਂ ਸਾਰਿਆਂ ਦੇ ਸੋਹਣੇ ਲੱਖੇ ਬਾਈ, ਜਿੰਨੇ ਛੋਟੇ ਨੇ।
ਹਾਂ, ਮੂੰਹ ਆ ਸਾਰਾ ਸੋਹਣੇ ਨਾ, ਬਾਕੀ ਸਰੀਰ ਦੀ ਬਣਤਰ ਵੀ ਸਾਰਾ ਸੋਹਣੀ ਹੈਗੀ।
ਹਾਂ ਹਾਂ ਬਾਈ।
ਲੈ ਮਿੱਤਰੋ, ਤੁਹਾਨੂੰ 14 ਕੱਟਾਂ ਦਿਖਾਤੇ ਆਪਾਂ। ਪਿੰਡ ਆ ਗਿਆ ਹਰੀਗੜ੍ਹ, ਨੇੜੇ ਬੜਬਰ ਆ ਗਿਆ ਤੇ ਧਨੌਲਾ ਲੱਗ ਗਿਆ, ਬਰਨਾਲਾ ਵੀ ਨੇੜੇ ਲੱਗ ਗਿਆ, ਸੰਗਰੂਰ ਵੀ ਨੇੜੇ ਆ ਗਿਆ, ਠੀਕ ਆ। ਤੇ ਸੰਪਰਕ ਨੰਬਰ ਚੱਲੂ ਬਾਈ ਦਾ ਸਕਰੀਨ ਤੇ ਧੁਰ ਤੋਂ ਧੁਰ। ਜਿਹੜੇ ਭਰਾ ਨੂੰ ਕੱਟਾਂ ਪਸੰਦ ਆਈਆਂ ਬਾਈ ਦੇ ਕੋਲ ਆ ਕੇ ਦੇਖ ਸਕਦੇ ਹੋ, ਚਾਹੇ ਵੀਡੀਓ ਕਾਲ ਕਰਕੇ ਦੇਖ ਲਓ, ਜਿਵੇਂ ਮਰਜ਼ੀ ਤਸੱਲੀ ਕਰ ਲਓ, ਠੀਕ ਆ। ਤੇ 14 ਨਗ ਆ, ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ ਕਰ ਲਿਓ ਬਾਈ ਨਾਲ ਸੰਪਰਕ ਤੇ ਖਰੀਦ ਸਕਦੇ ਹੋ। ਧੰਨਵਾਦ ਜੀ।